ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਇਆ। ਆਪਾਂ ਅਕਸਰ ਹੀ ਇੱਕ ਦੋ ਨਾਮ ਸੁਣਦੇ ਹੁੰਦੇ ਆ, ਨੰਬਰ ਇੱਕ ਤਲਵਾਰ ਤੇ ਨੰਬਰ ਦੋ ਕਿਰਪਾਨ। ਹੁਣ ਕਿਰਪਾਨ ਤੇ ਤਲਵਾਰ ਜਿਹੜੀ ਆ, ਹੁਣ ਇਹਨੂੰ ਤੁਸੀਂ ਕੀ ਕਹੋਗੇ, ਕਿਰਪਾਨ ਕਹੋਗੇ ਜਾਂ ਤਲਵਾਰ ਕਹੋਗੇ? ਇੱਕ ਹੀ ਚੀਜ਼ ਦੇ ਦੋ ਨਾਮ ਨੇ, ਪਰ ਨਾਵਾਂ ਦੇ ਹਿਸਾਬ ਨਾਲ ਦੋਵਾਂ ਦੇ ਕੰਮ ਵੱਖਰੇ ਵੱਖਰੇ ਆ। ਹੁਣ ਜਿਹੜੀ ਤਲਵਾਰ ਆ, ਜਦੋਂ ਇਹ ਮਿਆਨ ਦੇ ਵਿੱਚੋਂ ਬਾਹਰ ਨਿਕਲਦੀ ਆ, ਤਾਂ ਇਹਦਾ ਇਹ ਕੰਮ ਆ ਕਿ ਇਹਨੇ ਚੱਲਣ ਲੱਗਿਆਂ ਇਹ ਨਹੀਂ ਦੇਖਣਾ ਅੱਗੇ ਕੌਣ ਆ। ਜਿਵੇਂ ਦਿੱਲੀ ਦੰਗੇ ਹੋਏ ਸੀ, ਉੱਥੇ ਲੋਕਾਂ ਨੇ ਬੜੇ ਤਰੀਕੇ ਦੇ ਹਥਿਆਰ ਤੇ ਤਲਵਾਰਾਂ ਲੈ ਕੇ ਵੀ ਸਿੱਖਾਂ ਦੇ ਉੱਤੇ ਬਹੁਤ ਜ਼ੁਲਮ ਕੀਤੇ। ਉਹਦੇ ਵਿੱਚ ਬਹੁਤ ਗਰੀਬ ਵੀ ਹੋਣਗੇ, ਬੱਚੇ ਵੀ ਹੋਣਗੇ ਮਾਸੂਮ, ਬੁੱਢੇ ਵੀ ਹੋਣਗੇ। ਉਹ ਕੰਮ ਤਲਵਾਰਾਂ ਨੇ ਕੀਤਾ ਸੀ, ਕਿਉਂਕਿ ਤਲਵਾਰ ਕਦੇ ਵੀ ਇਹ ਨਹੀਂ ਦੇਖਦੀ ਕਿ ਅੱਗੇ ਕੌਣ ਆ। ਉਹਨੇ ਜਦੋਂ ਚੱਲਣਾ ਹੈਗਾ, ਉਹਨੇ ਬਿਨੇ ਬਿਨ ਕੁਛ ਹੀ ਦੇਖਿਆ ਉਹਨੇ ਆਪਣਾ ਕੰਮ ਕਰ ਦੇਣਾ। ਲੇਕਿਨ ਕਿਰਪਾਨ ਤੇ ਤਲਵਾਰ 'ਚ ਅੰਤਰ ਬਹੁਤ ਜ਼ਿਆਦਾ ਆ। ਚਾਹੇ ਉਹੀ ਚੀਜ਼ ਹੈਗੀ ਆ, ਪਰ ਜਦੋਂ ਸਿੱਖ ਦੇ ਹੱਥ ਦੇ ਵਿੱਚ ਹੁੰਦੀ ਆ, ਕਿਸੇ ਅੰਮ੍ਰਿਤਧਾਰੀ ਸਿੰਘ ਦੇ ਹੱਥ ਦੇ ਵਿੱਚ ਹੁੰਦੀ ਆ, ਤਾਂ ਉਹ ਕਿਰਪਾਨ ਹੁੰਦੀ ਆ। ਜਦੋਂ ਕਿਸੇ ਗੁੰਡਾ ਲੋਕਾਂ ਦੇ ਹੱਥ ਦੇ ਵਿੱਚ ਹੁੰਦੀ ਆ, ਗਲਤ ਅਨਸਰਾਂ ਦੇ ਹੱਥ ਦੇ ਵਿੱਚ ਹੁੰਦੀ ਆ, ਤਾਂ ਉਹ ਤਲਵਾਰ ਅਖਵਾਉਂਦੀ ਆ। ਤਲਵਾਰ ਦੀ ਪਰਿਭਾਸ਼ਾ ਤੁਹਾਨੂੰ ਮੈਂ ਦੱਸੀ ਉਦਾਹਰਨ ਦੇ ਕੇ। ਕਿਰਪਾਨ ਦੀ ਪਰਿਭਾਸ਼ਾ ਜਿਹੜੀ ਹੈਗੀ ਆ, ਜਦੋਂ ਕਿਸੇ ਸਿੰਘ ਦੇ ਹੱਥ ਦੇ ਵਿੱਚ ਹੋਵੇ ਫੜੀ ਵੀ, ਤਾਂ ਉਹ ਤਲਵਾਰ ਨਹੀਂ, ਉਹ ਕਿਰਪਾਨ ਹੁੰਦੀ ਉਸ ਸਮੇਂ। ਜਿਵੇਂ ਤਲਵਾਰ ਦੋ ਕੰਮ ਕਰਦੀ ਆ, ਇੱਕ ਤਾਂ ਆਪਣੇ ਆਪ ਦੀ ਰੱਖਿਆ ਕਰਦੀ ਆ, ਜਿਹਨੂੰ ਆਪਾਂ ਸੈਲਫ ਡਿਫੈਂਸ ਕਹਿ ਦਿੰਦੇ ਹੈਗੇ, ਉਹਦੇ ਵਾਸਤੇ, ਤੇ ਦੂਸਰਾ ਜਿਹੜਾ ਦੁਸ਼ਮਣ ਹੁੰਦਾ ਜਾਂ ਜਿਹਨੂੰ ਅਸੀਂ ਜਿਹਦੇ 'ਤੇ ਵਾਰ ਕਰਨਾ ਹੈਗਾ, ਜਿਹਦਾ ਅਸੀਂ ਨੁਕਸਾਨ ਕਰਨਾ, ਉਹਦੇ ਵਾਸਤੇ ਵਰਤੀ ਜਾਂਦੀ ਆ। ਤੇ ਕਿਰਪਾਨ ਜਿਹੜੀ ਹੁੰਦੀ ਆ, ਪਹਿਲਾ ਕੰਮ ਇਹਦਾ ਹੁੰਦਾ ਸੈਲਫ ਡਿਫੈਂਸ, ਆਪਣੇ ਆਪ ਦੀ ਰੱਖਿਆ ਵਾਸਤੇ ਜਿਹੜੇ ਸਿੰਘ ਹੈਗੇ ਇਹਨਾਂ ਨੂੰ ਆਪਣੇ ਕੋਲ ਰੱਖਦੇ ਆ।
ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ।
ਦੂਸਰਾ ਕਿਰਪਾਨ ਦਾ ਕੰਮ ਹੁੰਦਾ ਹੈਗਾ
ਜਦੋਂ ਆਪਣੀ ਜ਼ਮੀਰ ਨੂੰ ਬੀਬੀ ਲਾ ਕੇ
ਮਜ਼ਲੂਮ ਦੀ ਰੱਖਿਆ ਕਰਨਾ, ਕਿਉਂਕਿ ਜਦੋਂ ਸਿੰਘ ਕਿਰਪਾਨ ਚਲਾਉਂਦਾ
ਮੈਂ ਸਮਝਦਾ ਉਹ ਮਨੁੱਖ ਮਰਿਆ।
ਤਾਂ ਕਿਰਪਾਨ ਜਿਹੜੀ ਆ ਇਹ ਚੀਜ਼ ਅੱਗੇ ਦੇਖਦੀ ਆ ਕਿ ਜਿਹਦੇ ਤੇ ਮੈਂ ਚੱਲਣ ਲੱਗੀ ਆ, ਕੀ ਉਹ ਉਹੀ ਦੁਸ਼ਮਣ ਆ ਕਿ ਦੁਸ਼ਮਣ ਦੇ ਬੱਚੇ ਆ ਕਿ ਦੁਸ਼ਮਣ ਦੇ ਬਜ਼ੁਰਗ ਆ, ਕੀ ਉਹ ਮਜ਼ਲੂਮ ਆ, ਕੀ ਉਹ ਨਿਹੱਥੇ ਹੈਗੇ ਆ, ਇਹ ਕਿਰਪਾਨ ਦੇਖਦੀ ਆ। ਸੋ ਜੇ ਆਪਾਂ ਸ਼ੋਰਟ ਦੇ ਵਿੱਚ ਗੱਲ ਕਰੀਏ ਤਾਂ ਕਿਰਪਾਨ ਜਿਹੜੀ ਹੈਗੀ ਆ, ਜਦੋਂ ਸਿੱਖ ਦੇ ਹੱਥ ਵਿੱਚ ਫੜੀ ਹੁੰਦੀ ਹੈ ਤਾਂ ਕਿਰਪਾਨ ਅਖਵਾਉਂਦੀ ਆ, ਸਿੰਘ ਦੇ ਹੱਥ ਵਿੱਚ ਫੜੀ ਹੁੰਦੀ ਆ, ਸਿੱਖ ਦੇ ਹੱਥ ਵਿੱਚ ਫੜੀ ਹੁੰਦੀ ਆ, ਸੈਲਫ ਡਿਫੈਂਸ ਵਾਸਤੇ ਤੇ ਮਜ਼ਲੂਮਾਂ ਦੀ ਰੱਖਿਆ ਵਾਸਤੇ ਵਰਤੀ ਜਾਂਦੀ ਆ। ਪਰ ਜਦੋਂ ਇਹੀ ਕਿਰਪਾਨ ਕਿਸੇ ਗਲਤ ਅਨਸਰਾਂ ਦੇ ਹੱਥ ਵਿੱਚ ਚਲੀ ਜਾਂਦੀ ਆ ਤੇ ਇਹਦਾ ਨਾਮ ਬਦਲ ਕੇ ਤਲਵਾਰ ਰੱਖਿਆ ਜਾਂਦਾ ਹੈਗਾ। ਤੇ ਤਲਵਾਰ ਦਾ ਕੰਮ ਜਦੋਂ ਚੱਲਣਾ, ਉਹਨੇ ਕੁਛ ਨਹੀਂ ਦੇਖਣਾ ਅੱਗੇ ਵੀ ਇਹ ਮਜ਼ਲੂਮ ਆ ਜਾਂ ਇਹ ਬੱਚੇ ਆ ਜਾਂ ਬੁੱਢੇ ਆ, ਇਹ ਉਹਨੇ ਨੁਕਸਾਨ ਹੀ ਕਰਨਾ ਹੈਗਾ। ਲੇਕਿਨ ਕਿਰਪਾਨ ਜਿਹੜੀ ਹੈਗੀ ਆ ਉਹ ਇਹ ਚੀਜ਼ਾਂ ਦਾ ਧਿਆਨ ਰੱਖਦੀ ਹੈਗੀ ਆ। ਇਹੀ ਅੰਤਰ ਆ ਕਿਰਪਾਨ ਤੇ ਤਲਵਾਰ ਦੇ ਵਿੱਚ, ਹੋਰ ਕੋਈ ਬਹੁਤ ਵੱਡਾ ਫਰਕ ਨਹੀਂ ਗਾ, ਪਰ ਲੇਕਿਨ ਬਹੁਤ ਵੱਡਾ ਫਰਕ ਹੈਗਾ। ਜੇ ਆਪਾਂ ਦੇਖੀਏ ਬਹੁਤ ਵੱਡਾ ਫਰਕ ਨਹੀਂ ਤਾਂ ਸੇਮ ਚੀਜ਼ ਆ ਨਾ। ਜੇ ਉਹ ਮੇਰੇ ਹੱਥ ਵਿੱਚ ਆ ਤਾਂ ਉਹਦਾ ਰੂਪ ਹੋਰ ਹੋਏਗਾ, ਕਿਸੇ ਹੋਰ ਦੇ ਹੱਥ ਵਿੱਚ ਹੋਏ ਹੋਏਗੀ ਤਾਂ ਉਹਦਾ ਰੂਪ ਹੋਰ ਹੋਵੇਗਾ। ਸੋ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਜਾਣਕਾਰੀ ਸਹੀ ਤੁਹਾਡੇ ਤੱਕ ਪਹੁੰਚੀ ਹੈਗੀ ਆ, ਤਾਂ ਮੈਂ ਬੇਨਤੀ ਕਰਾਂ ਸਾਰਿਆਂ ਨੂੰ ਕਿ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬਰ ਜ਼ਰੂਰ ਕਰੋ। ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਰਿਆਂ ਨੂੰ ਅੱਗੇ ਪਤਾ ਲੱਗੇ ਕਿ ਕਿਰਪਾਨ ਤੇ ਤਲਵਾਰ ਦੇ ਵਿੱਚ ਕੀ ਫਰਕ ਆ, ਕਿਉਂਕਿ ਇਹ ਚੀਜ਼ਾਂ ਸਾਨੂੰ ਅੱਜ ਕੱਲ੍ਹ ਦੱਸੀਆਂ ਹੀ ਨਹੀਂ ਜਾ ਰਹੀਆਂ ਹੈਗੀਆਂ। ਸਾਡੇ ਬੱਚਿਆਂ ਨੂੰ ਵੀ ਨਹੀਂ ਪਤਾ ਹੈਗਾ ਕਿ ਤਲਵਾਰ ਕੀ ਹੁੰਦੀ ਹੈ ਤੇ ਕਿਰਪਾਨ ਕੀ ਹੁੰਦੀ ਹੈਗੀ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।